ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਹਿਲਾ ਸਹਸਕ੍ਰਿਤੀ ਸ਼ਲੋਕ, ਮਹੱਲਾ ਪਹਿਲਾ ਦੇ ਜੋ ਪਹਿਲਾ ਸ਼ਲੋਕ ਹੈ, ਜੋ ਉਸ ਦੀ ਵਿਚਾਰ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਆਪ ਸੋਝੀ ਦੇ ਕੇ ਇਹਨਾਂ ਦੀ ਜਿਹੜੀ ਹੈ ਇਸ ਸ਼ਲੋਕ ਦੀ ਵਿਚਾਰ ਆਪ ਕਰਵਾ ਲੈਣ। ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਧੰ, ਮੁਖ ਝੂਠ ਬਿਭੂਖਨ ਸਾਰੰ, ਤ੍ਰੈ ਪਾਲ ਤੇ ਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ, ਕਹੋ ਨਾਨਕ ਨਿਸ਼ਚਉ ਧਿਆਵੇ, ਬਿਨ ਸਤਿਗੁਰ ਬਾਟ ਨਾ ਪਾਵੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸਾਨੂੰ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ ਵੀ ਆਪਾਂ ਭੇਖ ਕਰਕੇ, ਧਾਰਮਿਕ ਕਿਤਾਬਾਂ ਪੜ੍ਹ ਕੇ, ਧਾਰਮਿਕ ਗ੍ਰੰਥ ਪੜ੍ਹ ਕੇ, ਉਹਨਾਂ ਦੇ ਵਿਚਾਰ ਕਰਕੇ, ਬਹਿਸ ਕਰਕੇ, ਪੱਥਰਾਂ ਦੀ ਪੂਜਾ ਕਰਕੇ, ਬਗਲੇ ਦੀ ਤਰ੍ਹਾਂ ਝੂਠੀਆਂ ਸਮਾਧੀਆਂ ਲਾ ਕੇ, ਫੜਨੀਆਂ ਮੱਛੀਆਂ ਤੇ ਭਗਤ ਬਣ ਕੇ ਬਗਲੇ ਦੀ ਤਰ੍ਹਾਂ ਸਮਾਧੀਆਂ ਇੱਕ ਲੱਤ ਤੇ ਖੜੋਇਆਂ, ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਝੂਠ ਨੂੰ ਸੱਚ ਕਰਕੇ ਸਾਬਤ ਕਰਕੇ ਦੱਸਣਾ ਲੋਕਾਂ ਨੂੰ। ਤ੍ਰੈਪਾਲ ਤਿਹਾਰ ਵਿਚਾਰਨ, ਤੇ ਤਿੰਨਾਂ ਪਾਲਾਂ ਵਾਲੇ ਗਾਇਤਰੀ ਮੰਤਰ ਪੜ੍ਹਨੇ ਤਿੰਨ ਵੇਲੇ, ਸਵੇਰੇ, ਦੁਪਹਿਰੇ, ਸ਼ਾਮ, ਤੇ ਉਹਨਾਂ ਦੀ ਵਿਚਾਰ ਲੋਕਾਂ ਨੂੰ ਸੁਣਾਉਣੀ। ਗਲ ਵਿੱਚ ਪੰਡਤਾਂ ਵਾਲਾ, ਗਿਆਨੀਆਂ ਵਾਲਾ ਭੇਖ ਬਣ, ਗਲ ਮਾਲਾ ਤਿਲਕ ਲਲਾਟੰ, ਗਲ ਵਿੱਚ ਮਾਲਾ ਪਾਉਣੀ, ਤਿਲਕ ਪਾਉਣੇ, ਮੱਥੇ ਤੇ ਟਿੱਕਾ ਲਾਉਣਾ। ਦੋਏ ਧੋਤੀ ਬਸਤਰ ਤੋਂ ਦੋ ਧੋਤੀਆਂ ਲੈਣੀਆਂ, ਇੱਕ ਤੇੜ ਬੰਨ੍ਹਣੀ, ਇੱਕ ਸਿਰ ਤੇ, ਕਪਾਟਿੰਗ ਭਾਵ ਸਿਰ ਉੱਤੇ ਉਹ ਲੈਣੀ। ਜੇ ਜਾਣਸ ਬ੍ਰਹਮੰ ਕਰਮਨ, ਤੇ ਲੋਕਾਂ ਨੂੰ ਦੱਸਣਾ ਵੀ ਮੈਨੂੰ ਪਰਮਾਤਮਾ ਦੇ ਮਿਲਣ ਦੇ ਜੋ ਕਰਮ ਨੇ ਉਹਨਾਂ ਬਾਰੇ ਮੈਨੂੰ ਗਿਆਨ ਹੈ ਸਾਰਾ। ਸਭ ਫੋਕਟ ਨਿਸ਼ਚੈ ਕਰਮ, ਪਰ ਉਹ ਦੱਸਦਾ ਹੈ ਕਿ ਇਹ ਜਿਹੜੇ ਫੋਕਟ ਕਰਮ ਨੇ ਇਹ ਸੱਚ ਕਰਕੇ ਆਪਾਂ ਉਸ ਪਰਮਾਤਮਾ ਨੂੰ ਲੋਕਾਂ ਨੂੰ ਦੱਸਦਾ, ਅਸਲੀਅਤ ਕਰਕੇ ਵਿਖਾਉਂਦਾ ਹੈ। ਪਰ ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਦੇ ਭੇਖ ਕੀਤਿਆਂ, ਇਸ ਦੇ ਵਿੱਚ ਭੇਖ ਬਣਾ ਕੇ ਆਪਾਂ ਇਸ ਤਰ੍ਹਾਂ ਧਾਰਮਿਕ ਗ੍ਰੰਥਾਂ ਦੀ ਵਿਚਾਰ ਕਰਕੇ ਆਪਾਂ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੋ ਸਕਦੇ। ਕਹੋ ਨਾਨਕ ਨਿਸ਼ਚਉ ਧਿਆਵੇ, ਬਿਨ ਸਤਿਗੁਰ ਮਾਟ ਨਾ ਪਾਵੇ। ਗੁਰੂ ਸਾਹਿਬ ਨੇ ਜਿਹੜਾ ਸਾਨੂੰ ਜੁਗਤ ਦੱਸੀ ਹੈ, ਰਸਤਾ ਦੱਸਿਆ, ਉਹ ਹੈ ਸ਼ਰਧਾ ਤੇ ਭਾਵਨਾ ਨਾਲ ਉਸ ਪਰਮਾਤਮਾ ਦਾ ਸਿਮਰਨ ਕਰਕੇ, ਉਹਨੂੰ ਧਿਆਉਣ ਕਰਕੇ, ਉਹਨੂੰ ਹਰ ਵੇਲੇ ਯਾਦ ਰੱਖ ਕੇ ਆਪਣੀ ਜ਼ਿੰਦਗੀ ਵਿੱਚ ਵਿਚਰਦਿਆਂ ਹੋਇਆਂ ਹਰ ਵੇਲੇ ਪਰਮਾਤਮਾ ਨੂੰ ਯਾਦ ਰੱਖਣਾ, ਹਾਜ਼ਰ ਨਾਜ਼ਰ ਸਮਝਣਾ, ਤਾਂ ਹੀ ਆਪਾਂ ਨੂੰ ਪਾ ਸਕਦੇ ਹਾਂ। ਪਾਤਸ਼ਾਹ ਕਹਿੰਦੇ ਰਸਤਾ ਬਾਟ ਹੁੰਦਾ ਰਸਤਾ, ਇਹ ਕਿੱਥੋਂ ਮਿਲਦਾ ਹੈ? ਇਹ ਸਤਿਗੁਰੂ ਤੋਂ। ਸਤਿਗੁਰ ਕੌਣ ਹੈ? ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਏ। ਜਿਹਨੇ ਉਹ ਅਕਾਲ ਪੁਰਖ ਪਰਮਾਤਮਾ ਨੂੰ ਸਾਂਝ ਪਾ ਲਈ, ਉਹਦੇ ਨਾਲ ਜਾਣ ਪਛਾਣ ਪਾ ਲਈ, ਉਹ ਸਤਿਗੁਰੂ ਹੈ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੇ, ਨਾਨਕ ਹਰ ਗੁਣ ਗਾਏ। ਜਿਹਦੀ ਸੰਗਤ ਕਰ ਰਹੇ ਹੋ, ਸਤਿਗੁਰੂ ਦੀ ਸੰਗਤ ਕੀਤਿਆਂ ਆਪਣਾ ਪਾਰ ਉਤਾਰਾ ਹੋ ਜਾਂਦਾ ਹੈ। ਉਸ ਦੇ ਗੁਣ ਜਿਹੜੇ ਆ ਉਹਦੇ ਨੇ ਸਿੱਖਾਂ ਨੂੰ ਗਾਉਣੇ ਚਾਹੀਦੇ, ਭਾਵ ਹਰ ਇੱਕ ਨੂੰ ਉਸ ਸਤਿਗੁਰੂ ਦੇ ਗੁਣ ਗਾਉਣੇ ਚਾਹੀਦੇ ਆ। ਤੇ ਉਹ ਰਸਤਾ ਜਿਹੜਾ ਉਹ ਸਤਿਗੁਰੂ ਸਾਨੂੰ ਦੱਸਦਾ ਹੈ। ਇਸੇ ਕਰਕੇ ਸਾਨੂੰ ਸਮਝਾਇਆ ਹੈ, ਕਬੀਰ ਸਾਹਿਬ ਨੇ ਵੀ ਇਸ ਬਾਰੇ ਸਮਝਾਇਆ ਕਿ ਜਿਹੜਾ ਭੇਖ ਨਾਲ ਜਿਹੜਾ ਨਾ ਉਹ ਪਰਮਾਤਮਾ ਨਹੀਂ ਮਿਲਦਾ। ਕਿਉਂ? ਉਹ ਤੇ ਠੱਗੀਆਂ ਤੇ ਮਾਰ ਸਕਦੇ ਆ, ਕਿਸੇ ਦਾ ਹੱਕ ਮਾਰ ਸਕਦੇ ਆ, ਕਿਸੇ ਦਾ ਲੁੱਟ ਸਕਦੇ ਆ, ਪਰ ਅਸੀਂ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੋ ਸਕਦੇ। ਉਹ ਤੇ ਬਨਾਰਸੀ ਠੱਗ ਕਹਿ ਸਕਦੇ ਆ। ਗਲ ਸਾਢੇ ਤਹਿ ਤਹਿ ਧੋਤੀਆਂ ਕੀਰੇ ਪਾਇਨ ਤਦ, ਗਲ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਪੱਦ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਉਹ ਸੰਤ ਨਹੀਂ ਕਹੇ ਜਾ ਸਕਦੇ ਜਿਹੜਾ ਸਿਰਫ ਕੇਵਲ ਤੇ ਕੇਵਲ ਭੇਖੀ ਹੈ। ਉਹਨਾਂ 'ਚ ਗੁਣ ਨਹੀਂ, ਪ੍ਰਮਾਤਮਾ ਨੂੰ ਸ਼ਰਧਾ ਤੇ ਭਾਵਨਾ ਨਾਲ ਨਹੀਂ ਯਾਦ ਕਰਦੇ, ਉਹਨੂੰ ਸਿਮਰਦੇ ਨਹੀਂ, ਉਹ ਪ੍ਰਮਾਤਮਾ ਨੂੰ ਪਾਉਣ ਵਿੱਚ ਸਫਲ ਨਹੀਂ ਹੋ ਸਕਦੇ, ਉਹ ਬਨਾਰਸੀ ਠੱਗ ਨੇ। ਇਵੇਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਸੁਖਮਨੀ ਸਾਹਿਬ ਵਿੱਚ ਵੀ ਸਮਝਾਇਆ, ਰਹਿਤ ਅਵਰ ਕਛ ਅਵਰ ਕਮਾਵਤ, ਮਾਨੀ ਪ੍ਰੀਤ ਮੁਖੋਂ ਗਣ ਲਾਵਤ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ, ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿਹੜਾ ਭੇਖ ਤੇ ਕੁਝ ਹੋ ਰਿਹਾ ਪਰ ਕਰਦੇ ਕੁਝ ਹੋ ਰਿਹਾ, ਕਰਨੀ ਕੁਝ ਹੋ ਰਿਹਾ, ਭੇਖ ਕੁਝ ਹੋ ਰਿਹਾ। ਇਸ ਤਰ੍ਹਾਂ ਕਹਿੰਦੇ ਆ, ਜਦ ਤੱਕ ਅੰਦਰੋਂ ਬਾਹਰੋਂ ਮਨ ਬਚ ਕਰਮ ਸਾਡਾ ਇੱਕ ਨਹੀਂ ਹੁੰਦਾ, ਮਨ ਸਾਡਾ ਪਵਿੱਤਰ ਨਹੀਂ ਹੁੰਦਾ, ਓਨਾ ਚਿਰ ਆਪਾਂ ਪਰਮਾਤਮਾ ਨੂੰ ਪਾ ਸਕਦੇ। ਭੇਖ ਨਾਲ ਪਰਮਾਤਮਾ ਉਹ ਜਾਣਦਾ ਸਾਨੂੰ ਕਿ ਇਹ ਭੇਖ ਇਹਨੇ ਕਿਸ ਤਰ੍ਹਾਂ ਦਾ ਬਣਾਇਆ, ਠੱਗੀਆਂ ਮਾਰਨ ਲਈ ਬਣਾਇਆ, ਇਸ ਤਰ੍ਹਾਂ ਪਰਮਾਤਮਾ ਨਹੀਂ ਮਿਲਦਾ। ਜੇ ਸ਼ਰਧਾ ਤੇ ਭਾਵਨਾ ਨਾਲ ਉਸ ਪਰਮਾਤਮਾ ਨੂੰ ਸਿਮਰਨ ਕਰੀਏ, ਹਾਜ਼ਰ ਨਾਜ਼ਰ ਸਮਝ ਕੇ ਹਰ ਵੇਲੇ ਸੰਸਾਰ ਤੋਂ ਵਿਚਰੀਏ ਤੇ ਆਪਣੇ ਕਰਮ ਕਰੀਏ, ਤਾਂ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਇਸ ਦਿਖਾਵੇ ਤੋਂ, ਇਸ ਭੇਖ ਤੋਂ, ਇਸ ਨਕਲੀ ਜੀਵਨ ਤੋਂ ਆਪਾਂ ਬਚ ਸਕੀਏ ਤੇ ਉਸ ਪਰਮਾਤਮਾ ਨੂੰ ਸ਼ਰਧਾ ਤੇ ਭਾਵਨਾ ਨਾਲ ਸਿਮਰ ਕੇ ਉਸ ਪਰਮਾਤਮਾ ਨੂੰ ਪਾਉਣ ਤੇ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।